ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਫਰਸਟ ਕਲੈਕਸ਼ਨ ਜੋ ਚੱਲ ਰਹੀ ਹੈ, krwachauth ਸਪੈਸ਼ਲ ਸੂਟ ਨੇ। ਕੇ ਸੀ ਏ ਜਿਹੜਾ ਬ੍ਰਾਂਡ ਹੈ, ਉਹਦੀ ਕਲੈਕਸ਼ਨ ਆਉਣਗੇ। ਸ਼ਰਟ ਜਿਹੜੀ ਆਏਗੀ, ਉਹ ਮਸਲੀਨ ਸਿਲਕ ਬਨਾਰਸੀ ਜਰੀ ਫਲਾਵਰ ਵਰਕ ਆਏਗਾ, ਨੈਕ ਤੇ ਐਮਬ੍ਰੋਇਡਰੀ ਆਏਗੀ। ਟੌਪ ਤੇ ਫੁੱਲ ਲੈਂਥ ਹੈ ਜਿਹੜੀ ਸੰਤਾਲੀ ਤੱਕ ਇਹਦੀ ਲੈਂਥ ਚਲੀ ਜਾਏਗੀ। ਰੰਗ ਇਹਦੇ ਵਿੱਚ ਚਾਰ ਨੇ ਤੇ ਇਹਦੇ ਜਿਹੜੇ ਤੁਹਾਨੂੰ ਰਿਓਨ ਸਿਲਕ ਦਾ ਬਾਟਮ ਮਿਲੇਗਾ, ਜਿਹੜਾ ਕਿ ਢਾਈ ਮੀਟਰ ਤੋਂ ਉੱਪਰ ਦਾ ਆਏਗਾ। ਰੰਗ ਇਹਦੇ ਵਿੱਚ ਜਿਹੜੇ ਮੈਂ ਐਡ ਕੀਤੇ ਹੋਏ ਨੇ, ਸਾਰੇ ਅਵੇਲੇਬਲ ਨੇ। ਇਹ ਜਿਹੜੇ ਸੂਟ ਨੇ, ਇਹ ਚਾਰ ਰੰਗਾਂ ਵਿੱਚ ਪਿਓਰ ਚਿਨੌਨ ਦਾ ਆਏਗਾ। ਇਹ ਤੁਹਾਨੂੰ ਤੇਈ ਸੌ ਰੁਪਿਆਂ ਦੇ ਵਿੱਚ ਸੂਟ ਮਿਲ ਜਾਏਗਾ। ਚਾਰ ਰੰਗ ਨੇ ਇਹਦੇ ਵਿੱਚ ਤੇ ਮੈਂ ਚਾਰੇ ਇੱਥੇ ਐਡ ਕਰ ਦਿੱਤੇ ਨੇ ਤੇ ਇਹ ਸੂਟ ਬਹੁਤ ਪਿਆਰੇ ਨੇ। ਇਹ ਜਿਹੜੇ ਤੁਹਾਨੂੰ ਤਿੰਨ ਰੰਗਾਂ ਵਿੱਚ ਦੋ ਹਜ਼ਾਰ ਦੇ ਵਿੱਚ ਔਰਗੈਂਜ਼ਾ ਦਾ ਸੂਟ ਮਿਲੇਗਾ। ਬਾਕੀ ਸੂਟ ਜਿਹੜੇ ਨੇ, ਜਿੰਨੇ ਵੀ ਇੱਥੇ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹਨਾਂ ਵਿੱਚ ਜਿੰਨੇ ਜਿੰਨੇ ਜਿੰਨਾਂ ਵਿੱਚ ਆਪਸ਼ਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਛ ਵਿੱਚ ਸਿੰਗਲ ਸਿੰਗਲ ਹੈ, ਕੁਛ ਵਿੱਚ ਦੋ ਦੋ ਤਿੰਨ ਤਿੰਨ, ਜਿੰਨਾਂ ਵਿੱਚ ਹੈਗੇ ਨੇ ਮੈਂ ਉੱਥੇ ਐਡ ਕੀਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਜਿਹੜੀ ਸ਼ਰਟ ਤੁਹਾਨੂੰ ਆਲ ਓਵਰ ਜਿਹੜਾ ਨੈਚੁਰਲ ਕਰੇਪ ਦਾ ਢਾਈ ਮੀਟਰ ਦਾ ਤੇ ਨਾਲ ਇਹਦੇ ਡਿਊ ਡ੍ਰੌਪਸ ਵਾਲੇ ਮੁਕੈਸ਼ ਵਰਕ ਹੋਇਆ, ਉਹ ਮਿਲੇਗਾ। ਬਾਟਮ ਵੀ ਨੈਚੁਰਲ ਕਰੇਪ ਦਾ ਆਏਗਾ ਢਾਈ ਮੀਟਰ ਦਾ। ਬਾਟਮ ਤੇ ਵੀ ਐਵੇਂ ਹੀ ਆ, ਦੁਪੱਟਾ ਜਾਰਜਟ ਦਾ ਆਏਗਾ, ਫੁੱਲ ਹੈਵੀ ਜਾਲ ਵਰਕ ਐਮਬ੍ਰੋਇਡਰੀ ਹੈ। ਜਿਹੜੇ ਸੂਟ ਤੁਹਾਨੂੰ ਟੌਪ ਐਂਡ ਬਾਟਮ ਅਲੱਗ-ਅਲੱਗ ਸ਼ੋਅ ਹੋ ਰਹੇ ਨੇ, ਉਹ ਉਵੇਂ ਆਣਗੇ ਤੇ ਜਿਹੜਾ ਪੰਜ ਮੀਟਰ ਰੱਖਿਆ ਹੋਇਆ, ਉਹ ਪੰਜ ਮੀਟਰ ਆਏਗਾ। ਜਿਹਦੇ ਤੇ ਬਾਟਮ ਤੇ ਟੌਪ ਤੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਨਾਲ ਮਕੈਸ਼ ਹੋਈ ਆ, ਉਹ ਉਹ ਆਣਗੇ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ ਆ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਸਿੰਗਲ ਕਲਰ ਆਪਸ਼ਨ ਵਿੱਚ ਤੁਹਾਨੂੰ ਸਤਾਰਾਂ ਸੌ ਰੁਪਿਆਂ ਦੇ ਵਿੱਚ ਔਰਗੈਂਜ਼ਾ ਦਾ ਸੂਟ ਮਿਲੇਗਾ। ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਇਹਦਾ ਬਾਟਮ ਆਏਗਾ। ਇਹਨਾਂ ਵਿੱਚ ਕਲਰ ਆਪਸ਼ਨ ਸਿੰਗਲ ਹੀ ਆ, ਜਿਨ੍ਹਾਂ ਵਿੱਚ ਜੋ ਕਲਰ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵੀ ਸਿੰਗਲ ਕਲਰ ਵਿੱਚ ਆਏਗਾ, ਬੜਾ ਪਿਆਰਾ ਕਲਰ ਹੈ, ਸਿੰਗਲ ਹੀ ਕਲਰ ਹੈ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.